ਇਨਫੋਰਸਮੈਂਟ ਡਾਇਰੈਕਟੋਰੇਟ ਮਸਲਨ E D ਵੱਲੋਂ ਇੱਕ ਬਹੁਤ ਹੀ ਸੀਨੀਅਰ ਆਈਏਐਸ ਆਫੀਸਰ ਦੇ ਘਰ ਰੇਡ ਮਾਰੀ ਗਈ ਆ। ਕਰੋੜਾਂ ਰੁਪਏ ਦੀ ਨਗਦੀ ਤੇ ਕਰੋੜਾਂ ਰੁਪਏ ਦੇ ਗਹਿਣੇ ਗੱਟੇ ਵੀ ਬਰਾਮਦ ਕੀਤੇ ਗਏ ਨੇ। ਆਈਏਐਸ ਆਫੀਸਰ ਦਾ ਨਾਮ ਹੈ ਮਹਿੰਦਰ ਸਿੰਘ, ਜੋ ਉੱਤਰ ਪ੍ਰਦੇਸ਼ ਕਾਡਰ ਦੇ ਆਈਏਐਸ ਆਫੀਸਰ ਸਨ। ਪੰਜਾਬ ਦੇ ਵਿੱਚ ਵੀ ਉਹਨਾਂ ਨੇ, ਜਦੋਂ ਸੂਬੇ ਅੰਦਰ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਸੀ, ਇੱਥੇ ਵੀ ਉਹਨਾਂ ਨੇ ਪੰਜ ਸਾਲ ਪੰਜਾਬ ਨੂੰ ਸੇਵਾਵਾਂ ਦਿੱਤੀਆਂ ਨੇ ਤੇ ਚੰਡੀਗੜ੍ਹ ਦੇ ਵਿੱਚ ਉਹਨਾਂ ਦੀ ਕੋਠੀ ਆ ਜਿੱਥੇ ਰੇਡ ਮਾਰੀ ਗਈ ਆ। ਚੰਡੀਗੜ੍ਹ ਤੋਂ ਇਲਾਵਾ ਹੋਰ ਵੀ ਅਜਿਹੇ ਟਿਕਾਣੇ ਨੇ ਜਿੱਥੇ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਛਾਪੇਮਾਰੀ ਕੀਤੀ ਗਈ ਆ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਚੰਡੀਗੜ੍ਹ ਦੇ ਵਿੱਚ ਜਿਹੜੀ ਈਡੀ ਦੀ ਛਾਪੇਮਾਰੀ ਹੋਈ ਆ, ਉਹਦੇ 'ਚ ਕਰੋੜਾਂ ਰੁਪਏ ਦੀ ਨਕਦੀ ਅਤੇ ਕਰੋੜਾਂ ਰੁਪਏ ਦੇ ਗਹਿਣੇ ਗੱਟੇ ਵੀ ਬਰਾਮਦ ਹੋ ਚੁੱਕੇ ਨੇ। ਯੂਪੀ, ਪੰਜਾਬ ਅਤੇ ਦਿੱਲੀ ਦੇ ਵਿੱਚ ਵੀ ਉਹ ਸੇਵਾਵਾਂ ਦੇ ਚੁੱਕੇ ਨੇ। ਲਗਜ਼ਰੀ ਫਲੈਟ ਬਣਾਉਣ ਵਾਲੀ ਕੰਪਨੀ ਦੇ ਨਾਲ ਜੁੜੇ ਇੱਕ ਪ੍ਰੋਜੈਕਟ ਵਿੱਚ ਈਡੀ ਦੀ ਇੱਕ ਵੱਡੀ ਕਾਰਵਾਈ ਹੋਈ ਹੈ। ਇਸ ਦੌਰਾਨ ਚੰਡੀਗੜ੍ਹ ਸਥਿਤ ਇੱਕ ਰਿਟਾਇਰਡ ਆਈਏਐਸ ਆਫੀਸਰ ਅਤੇ ਨੋਇਡਾ ਅਥਾਰਟੀ ਦੇ ਸਾਬਕਾ ਸੀਈਓ ਮਹਿੰਦਰ ਸਿੰਘ ਦੇ ਘਰ ਛਾਪੇਮਾਰੀ ਕੀਤੀ ਗਈ ਹੈ। ਛਾਪੇਮਾਰੀ ਦੇ ਦੌਰਾਨ ਉਹਨਾਂ ਦੇ ਘਰ ਚੋਂ ਇੱਕ ਕਰੋੜ ਰੁਪਏ ਦੀ ਨਕਦੀ, ਬਾਰਾਂ ਕਰੋੜ ਰੁਪਏ ਦੇ ਹੀਰੇ, ਸੱਤ ਕਰੋੜ ਰੁਪਏ ਦੇ ਸੋਨੇ ਦੇ ਗਹਿਣੇ ਅਤੇ ਕਈ ਹੋਰ ਦਸਤਾਵੇਜ਼ ਈਡੀ ਨੇ ਬਰਾਮਦ ਕੀਤੇ ਨੇ। ਈਡੀ ਵੱਲੋਂ ਹਾਲੇ ਇਸ ਮਸਲੇ ਦੀ ਪੜਤਾਲ ਜਾਰੀ ਹੈ। ਈਡੀ ਵੱਲੋਂ ਪਿਛਲੇ ਦੋ ਦਿਨਾਂ ਦੇ ਵਿੱਚ ਚੰਡੀਗੜ੍ਹ ਸਮੇਤ ਗਿਆਰਾਂ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ ਹੈ। ਰੇਡ ਦਿੱਲੀ, ਮੇਰਠ, ਨੋਇਡਾ ਦੇ ਵਿੱਚ ਹੋਈ ਹੈ। ਇਸੇ ਤਰ੍ਹਾਂ ਪ੍ਰੋਜੈਕਟ ਦੇ ਵਿੱਚ ਸ਼ਾਮਲ ਹਰੇਕ ਵਿਅਕਤੀ ਦੀ ਪ੍ਰਾਪਰਟੀ ਲੱਭਣ ਵਾਸਤੇ ਵੀ ਈਡੀ ਵੱਡੀ ਕੋਸ਼ਿਸ਼ ਕਰ ਰਹੀ ਹੈ, ਜਿਸ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ। ਇਹ ਵੀ ਮੰਨਿਆ ਜਾ ਰਿਹਾ ਹੈ ਕਿ ਇਹ ਕਰੀਬ ਤਿੰਨ ਸੌ ਕਰੋੜ ਰੁਪਏ ਦਾ ਘਟਾਲਾ ਹੈ, ਜਿਸ ਕਰਕੇ ਈਡੀ ਦੀ ਇਹ ਛਾਪੇਮਾਰੀ ਗਿਆਰਾਂ ਥਾਵਾਂ ਤੇ ਵੱਜੀ ਹੈ। ਇਸ ਮਾਮਲੇ ਈਡੀ ਵੱਲੋਂ ਪਹਿਲਾਂ ਹੀ ਮਨੀ ਲਾਂਡਰਿੰਗ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਜਾ ਚੁੱਕੀ ਹੈ। ਇਹ ਵੀ ਜਾਣਕਾਰੀ ਹੁਣ ਤੱਕ ਮਿਲੀ ਹੈ ਕਿ ਸਾਬਕਾ ਆਈਏਐਸ ਆਫੀਸਰ ਮਹਿੰਦਰ ਸਿੰਘ ਬਹੁਜਨ ਸਮਾਜ ਪਾਰਟੀ, ਜਦੋਂ ਯੂਪੀ ਦੇ ਵਿੱਚ ਸਰਕਾਰ ਸੀ, ਖਾਸਮ ਖਾਸ ਅਫਸਰਾਂ ਦੇ ਵਿੱਚੋਂ ਮਹਿੰਦਰ ਸਿੰਘ ਵੀ ਇੱਕ ਮੰਨੇ ਜਾਂਦੇ ਸੀ। ਇਸ ਦੌਰਾਨ ਮੇਰਠ ਨਿਵਾਸੀ ਅਦਿੱਤਿਆ ਗੁਪਤਾ ਤੇ ਆਸ਼ੀਸ਼ ਗੁਪਤਾ ਦੇ ਟਿਕਾਣਿਆਂ ਤੇ ਵੀ ਈਡੀ ਨੇ ਰੇਡ ਮਾਰੀ ਹੈ। ਉਹਨਾਂ ਦੇ ਘਰਾਂ ਤੋਂ ਵੀ ਕਰੋੜਾਂ ਰੁਪਏ ਦੀ ਦੱਸਿਆ ਜਾ ਰਿਹਾ ਕਿ ਹੀਰੇ ਬਰਾਮਦ ਹੋਏ ਨੇ। ਹਾਲਾਂਕਿ ਈਡੀ ਦੇ ਅਧਿਕਾਰੀ ਇਸ ਮਾਮਲੇ ਦੇ ਵਿੱਚ ਹਾਲੇ ਕੁਝ ਵੀ ਬੋਲਣ ਤੋਂ ਬਚ ਰਹੇ ਨੇ, ਪਰ ਸਾਬਕਾ ਆਈਏਐਸ ਅਧਿਕਾਰੀ ਦਾ ਨਾਮ ਪਹਿਲਾਂ ਹੀ ਯੂਪੀ ਦੇ ਇੱਕ ਸਮਾਰਕ ਘੁਟਾਲੇ ਵਿੱਚ ਵੀ ਆਇਆ ਸੀ। ਵਿਜੀਲੈਂਸ ਵੱਲੋਂ ਉਹਨਾਂ ਨੂੰ ਇਸ ਕਾਂਡ ਦੇ ਵਿੱਚ ਵੀ ਨੋਟਿਸ ਭੇਜਿਆ। ਹਾਲਾਂਕਿ ਉਸ ਸਮੇਂ ਆਈਏਐਸ ਆਫੀਸਰ ਮਹਿੰਦਰ ਸਿੰਘ ਵਿਦੇਸ਼ ਦੇ ਵਿੱਚ ਸਨ। ਮਹਿੰਦਰ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਉੱਨੀ ਸੌ ਅਠੱਤਰ ਬੈਚ ਦੇ ਆਈਏਐਸ ਆਫੀਸਰ ਹਨ। ਉੱਨੀ ਸੌ ਸਤਾਨਵੇਂ ਉੱਨੀ ਔਰ ਦੋ ਹਜ਼ਾਰ ਦੋ ਜਦੋਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਸੀ, ਉਦੋਂ ਮਹਿੰਦਰ ਸਿੰਘ ਹੋਣੀ ਪੰਜਾਬ ਦੇ ਵਿੱਚ ਡੈਪੂਟੇਸ਼ਨ ਤੇ ਆਏ ਸਨ। ਪੰਜ ਸਾਲ ਇਹਨਾਂ ਨੇ ਇੱਥੇ ਕਰੀਬ ਸੇਵਾਵਾਂ ਦਿੱਤੀਆਂ ਨੇ। ਪੰਜਾਬ ਵੇਅਰਿੰਗ ਹਾਊਸਿੰਗ ਦੇ ਐਮਡੀ ਵੀ ਰਹਿ ਚੁੱਕੇ ਨੇ ਤੇ ਪੰਜਾਬ ਦੇ ਹੋਰ ਵੀ ਮਹਿਕਮੇ ਦੇ ਵਿੱਚ ਉਹਨਾਂ ਨੇ ਬਤੌਰ ਆਪਣੀਆਂ ਸੇਵਾਵਾਂ ਦਿੱਤੀਆਂ ਨੇ। ਅਸਲ ਦੇ ਵਿੱਚ ਪੰਜਾਬ ਦੇ ਵਿੱਚ ਮਹਿੰਦਰ ਸਿੰਘ ਜੋ ਯੂਪੀ ਕਾਡਰ ਦੇ ਆਈਏਐਸ ਆਫੀਸਰ, ਪੰਜਾਬ ਦੇ ਵਿੱਚ ਕਿਉਂ ਡੈਪੂਟੇਸ਼ਨ ਤੇ ਆਏ ਸਨ? ਅਸਲ ਦੇ ਵਿੱਚ ਉਹਨਾਂ ਦੇ ਸਹੁਰਾ ਸਾਹਿਬ, ਜਿਨ੍ਹਾਂ ਦਾ ਨਾਮ ਸੁਰਿੰਦਰਪਾਲ ਸਿੰਘ ਮਾਨ ਸੀ, ਉਹ ਕਾਫੀ ਅਕਾਲੀ ਦਲ ਦੇ ਵੱਡੇ ਲੀਡਰ ਸਨ। ਉਹਨਾਂ ਨੇ ਹੀ ਆਪਣੇ ਜਵਾਈ, ਕਿਉਂਕਿ ਮਹਿੰਦਰ ਸਿੰਘ ਉਹਨਾਂ ਦੇ ਜਵਾਈ ਲੱਗਦੇ ਨੇ, ਉਹਨਾਂ ਨੇ ਹੀ ਆਪਣੇ ਜਵਾਈ ਰਾਜਾ ਨੂੰ ਪੰਜਾਬ ਦੇ ਵਿੱਚ ਡੈਪੂਟੇਸ਼ਨ ਤੇ ਲਿਆਂਦਾ, ਕਿਉਂਕਿ ਉਹ ਅਕਾਲੀ ਦਲ ਦੇ ਨੇਤਾ ਸਨ ਔਰ ਸੂਬੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਇੰਟਰ ਸਟੇਟ ਜਿਹੜਾ ਡੈਪੂਟੇਸ਼ਨ, ਉਸ ਦੇ ਤਹਿਤ ਮਹਿੰਦਰ ਸਿੰਘ ਹੋਣੀ ਪੰਜਾਬ ਦੇ ਵਿੱਚ ਪੰਜ ਸਾਲ ਸੇਵਾਵਾਂ ਦੇ ਕੇ ਗਏ ਸਨ। ਇੰਟਰ ਸਟੇਟ ਡੈਪੂਟੇਸ਼ਨ ਉਦੋਂ ਮਿਲਦਾ ਜਦੋਂ ਦੋਨੇ ਸੂਬਾ ਸਰਕਾਰਾਂ, ਮਤਲਬ ਯੂਪੀ ਕਾਡਰ ਦੇ ਮਹਿੰਦਰ ਸਿੰਘ ਆਈਏਐਸ ਆਫੀਸਰ, ਉਹਨਾਂ ਨੇ ਵੀ ਸਹਿਮਤੀ ਦੇ ਦਿੱਤੀ ਸੀ, ਉਹਨਾਂ ਨੇ ਵੀ ਇੰਟਰ ਸਟੇਟ ਡੈਪੂਟੇਸ਼ਨ ਦੀ ਸਹਿਮਤੀ ਦੇ ਦਿੱਤੀ ਸੀ। ਦੂਜੇ ਪਾਸੇ ਹੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਨ, ਉਹਨਾਂ ਨੇ ਵੀ ਫਿਰ ਆਪਣੀ ਸਹਿਮਤੀ ਦੇ ਦਿੱਤੀ। ਦੋਨਾਂ ਸਰਕਾਰਾਂ ਦੀ ਸਹਿਮਤੀ ਤੋਂ ਬਾਅਦ ਭਾਰਤ ਸਰਕਾਰ ਨੇ ਮਹਿੰਦਰ ਸਿੰਘ ਹੁਣਾਂ ਨੂੰ ਪੰਜਾਬ ਇੰਟਰ ਸਟੇਟ ਡੈਪੂਟੇਸ਼ਨ ਤੇ ਪੰਜ ਸਾਲ ਲਈ ਭੇਜ ਦਿੱਤਾ ਗਿਆ ਤੇ ਹੁਣ ਮਹਿੰਦਰ ਸਿੰਘ ਦਾ ਨਾਮ ਜਿਹੜਾ ਵਾ ਉਹ ਈਡੀ ਦੀ ਕਾਰਵਾਈ ਦੇ ਵਿੱਚ ਗੂੰਜਿਆ ਕਿ ਕਿਵੇਂ ਉਹਨਾਂ ਦੇ ਘਰੋਂ ਕੀ ਕੁਝ ਮਿਲਿਆਗਾ। ਹਾਲਾਂਕਿ ਹੋਰ ਵੀ ਜਿਹੜੀ ਡਿਟੇਲ ਸਾਹਮਣੇ ਆਏਗੀ ਵੱਡੇ ਪੱਧਰ ਤੇ ਕਿ ਆਖਰ ਇਹ ਮਹਿੰਦਰ ਸਿੰਘ ਹੋਣਾ ਦੇ ਜਿਹੜਾ ਕਾਰਵਾਈ ਆ ਇਹ ਕੀਤੀ ਆ ਔਰ ਕਿੰਨੇ ਇਹਨਾਂ ਦੇ ਘਰੋਂ ਪੈਸਾ ਮਿਲਿਆਗਾ। ਇੱਕ ਵਾਰ ਫਿਰ ਜਾਣਕਾਰੀ ਸਾਂਝੀ ਕਰਦੇ ਕਿ ਸਾਬਕਾ ਆਈਏਐਸ ਆਫੀਸਰ ਮਹਿੰਦਰ ਸਿੰਘ ਦੇ ਘਰ ਤੋਂ ਸੱਤ ਕਰੋੜ ਰੁਪਏ ਦੇ ਹੀਰੇ ਮਿਲੇ ਨੇ ਔਰ ਇਨਵੈਸਟਰਾਂ ਦੇ ਨਾਲ ਜਾਲਸਾਜ਼ੀ ਦੇ ਮਸਲੇ ਦੇ ਈਡੀ ਨੇ ਛਾਪੇ ਮਾਰੇ ਨੇ। ਸਮਾਰਕ ਘੁਟਾਲਾ ਹੋਇਆ ਯੂਪੀ ਦੇ ਵਿੱਚ, ਉਸ ਵੇਲੇ ਵੀ ਇਹਨਾਂ ਦਾ ਨਾਮ ਗੂੰਜਿਆ ਸੀ। ਮਾਇਆਵਤੀ ਦੇ ਕਾਰਜਕਾਲ ਦੌਰਾਨ ਨੋਇਡਾ ਅਤੇ ਗ੍ਰੇਟਰ ਨੋਇਡਾ ਅਥਾਰਟੀ ਦੇ ਚੇਅਰਮੈਨ ਅਤੇ ਪ੍ਰਮੁੱਖ ਸਕੱਤਰ ਸ਼ਹਿਰੀ ਆਵਾਸ ਯੋਜਨਾ ਵਰਗੇ ਮਹੱਤਵਪੂਰਨ ਮਹਿਕਮਿਆਂ ਤੇ ਮਹਿੰਦਰ ਸਿੰਘ ਹੋਣਾ ਨੇ ਆਪਣੀਆਂ ਡਿਊਟੀਆਂ ਨਿਭਾਈਆਂ ਤੇ ਚਰਚਾ ਦੇ ਵਿੱਚ ਰਹੇ ਨੇ। ਉਹਨਾਂ ਦੇ ਯੂਪੀ ਦੇ ਵਿੱਚ ਇੱਕ ਚਰਚਿਤ ਸਮਾਰਕ ਘੁਟਾਲਾ ਉੱਠਿਆ ਸੀ, ਉਸ ਵੀ ਮਹਿੰਦਰ ਸਿੰਘ ਹੋਣਾ ਦਾ ਨਾਮ ਬੋਲਿਆ ਸੀ। ਕਈ ਘੁਟਾਲਿਆਂ 'ਚ ਨਾਮ ਹੋਣ ਦੇ ਕਾਰਨ ਵਿਜੀਲੈਂਸ ਉਹਨਾਂ ਨੂੰ ਲੰਮੇ ਸਮੇਂ ਤੋਂ ਤਲਾਸ਼ ਕਰ ਰਹੀ। ਅਜਿਹੀ ਖਬਰ ਮਿਲੀ ਕਿ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਤੋਂ ਬਚਣ ਲਈ ਉਹ ਆਸਟ੍ਰੇਲੀਆ ਫਰਾਰ ਹੋ ਗਏ ਸੀ। ਮਾਇਆਵਤੀ ਦੇ ਸ਼ਾਸਨ ਕਾਲ ਵਿੱਚ ਚੌਦਾਂ ਸੌ ਕਰੋੜ ਰੁਪਏ ਦੇ ਸਮਾਰਕ ਘੁਟਾਲੇ ਵਿੱਚ ਵੀ ਉਹਨਾਂ ਦਾ ਨਾਮ ਹੈ, ਜਿਸ ਤੋਂ ਬਾਅਦ ਉਹਨਾਂ ਦੇ ਯੋਗੀ ਅਦਿੱਤਿਆ ਸਰਕਾਰ ਨੇ ਇਸ ਮਾਮਲੇ ਦੇ ਉੱਚ ਪੱਧਰੀ ਦੇ ਜਿਹੜੇ ਉਹ ਜਾਂਚ ਦੇ ਜਿਹੜੇ ਆਦੇਸ਼ ਦਿੱਤੇ ਸਨ।
ਨਵਭਾਰਤ ਟਾਈਮਜ਼ ਅਖਬਾਰ ਜਿਹੜਾ ਅਖਬਾਰ ਉਹਦੇ 'ਚ ਖਬਰ ਛਪੀ ਹੈ ਕਿ ਨੋਇਡਾ ਦੀ ਅਸੈਂਡਾ ਪ੍ਰੋਜੈਕਟ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਨਿਰਦੇਸ਼ਕਾਂ ਤੇ ਉਹਨਾਂ ਦੇ ਸਹਿਯੋਗੀਆਂ ਦੇ ਬਾਰਾਂ ਠਿਕਾਣੇ ਤੇ ਈਡੀ ਦੀ ਛਾਪੇਮਾਰੀ ਚੱਲ ਰਹੀ ਹੈ। ਇਸ ਛਾਪੇਮਾਰੀ ਵਿੱਚ ਈਡੀ ਨੂੰ ਬਾਰਾਂ ਕਰੋੜ ਰੁਪਏ ਦੇ ਹੀਰੇ, ਸੱਤ ਕਰੋੜ ਰੁਪਏ ਦੇ ਸੋਨੇ ਦੇ ਗਹਿਣੇ ਅਤੇ ਇੱਕ ਕਰੋੜ ਰੁਪਏ ਨਕਦੀ ਮਿਲੀ ਹੈ। ਇਸ ਵਿੱਚ ਸੱਤ ਕਰੋੜ ਰੁਪਏ ਦੇ ਸਿਰਫ ਹੀਰੇ ਯੂਪੀ ਦੇ ਸੇਵਾ ਮੁਕਤ ਆਈਏਐਸ ਆਫੀਸਰ ਮਹਿੰਦਰ ਸਿੰਘ ਦੇ ਚੰਡੀਗੜ੍ਹ ਘਰੋਂ ਮਿਲੇ ਨੇ। ਇਹ ਖਬਰ ਜਿਹੜੀ ਹੁਣ ਤੱਕ ਸਾਹਮਣੇ ਆਈ ਹੈ। ਸਾਬਕਾ ਆਈਏਐਸ ਆਫੀਸਰ ਮਹਿੰਦਰ ਸਿੰਘ ਮਾਇਆਵਤੀ ਦੇ ਕਾਰਜਕਾਲ ਦੌਰਾਨ ਨੋਇਡਾ ਤੇ ਗ੍ਰੇਟਰ ਨੋਇਡਾ ਅਥਾਰਟੀ ਦੇ ਚੇਅਰਮੈਨ ਅਤੇ ਪ੍ਰਮੁੱਖ ਸਕੱਤਰ ਸ਼ਹਿਰੀ ਆਵਾਸ ਤੇ ਸ਼ਹਿਰੀ ਯੋਜਨਾ ਜਿਹੜੇ ਮਹਿਕਮੇ ਦੇ ਮਹੱਤਵਪੂਰਨ ਅਹੁਦਿਆਂ ਦੇ ਸਕੱਤਰ ਰੈਂਕ ਦੇ ਅਧਿਕਾਰੀ ਰਹੇ ਨੇ। ਯੂਪੀ ਦੇ ਚਰਚਿਤ ਸਮਾਰਕ ਘੁਟਾਲੇ ਵਿੱਚ ਉਹਨਾਂ ਦੇ ਨਾਮ ਉੱਠਿਆ ਸੀ। ਇਹਨਾਂ ਛਾਪੇ ਵਿੱਚ ਤਮਾਮ ਸ਼ੱਕੀ ਜਿਹੜੇ ਲੋੜੀਂਦੇ ਦਸਤਾਵੇਜ਼ ਅਤੇ ਪ੍ਰਾਪਰਟੀ ਦੇ ਪੇਪਰ ਵੀ ਬਰਾਮਦ ਹੋਏ ਨੇ। ਇਹਨਾਂ ਦੇ ਦੋਸ਼ ਹੈ ਕਿ ਨੋਇਡਾ ਅਥਾਰਟੀ ਦੇ ਵਿੱਚ ਸੀਈਓ ਰਹਿੰਦਿਆਂ ਕਈ ਵੱਡੇ ਬਿਲਡਰਾਂ ਨੂੰ ਇਹਨਾਂ ਨੇ ਫਾਇਦਾ ਪਹੁੰਚਾਇਆ ਸੀ। ਈਡੀ ਨੇ ਜਿਹੜੀ ਜਾਣਕਾਰੀ ਸ਼ੁਰੂਆਤੀ ਦਿੱਤੀ, ਉਹਦੇ ਕੰਪਨੀ ਦੇ ਨਾਲ ਜੁੜੇ ਮੇਰਠ ਦੇ ਕਾਰੋਬਾਰੀ ਅਦਿੱਤਿਆ ਗੁਪਤਾ ਦੇ ਘਰ ਵਿੱਚ ਵੀ ਛਾਪੇਮਾਰੀ ਕੀਤੀ ਗਈ ਆ। ਪੰਜ ਕਰੋੜ ਦੇ ਹੀਰੇ, ਗਹਿਣੇ, ਮਹੱਤਵਪੂਰਨ ਦਸਤਾਵੇਜ਼ ਬਰਾਮਦ। ਛਾਪੇ ਦੌਰਾਨ ਛੇ ਬੈਂਕਾਂ ਦੇ ਵਿੱਚ ਲੋਕਰਾਂ ਬਾਰੇ ਵੀ ਜਾਣਕਾਰੀ ਮਿਲੀ, ਜਿਨ੍ਹਾਂ ਨੂੰ ਸੀਲ ਕਰ ਦਿੱਤਾ ਗਿਆ। ਲਗਜ਼ਰੀ ਫਲੈਟ ਦੇ ਨਾਮ ਤੇ ਨਿਵੇਸ਼ਕਾਂ ਦੇ ਨਾਲ ਜਾਲਸਾਜ਼ੀ ਦੇ ਮਾਮਲੇ ਦੇ ਵਿੱਚ ਜਾਂਚ ਕਰੀ ਈਡੀ ਨੇ ਹੀ ਮੇਰਠ, ਦਿੱਲੀ, ਚੰਡੀਗੜ੍ਹ, ਗੋਆ ਵਿੱਚ ਕੰਪਨੀ ਦੇ ਨਾਲ ਜੁੜੇ ਲੋਕਾਂ ਦੇ ਨਾਲ ਸੰਬੰਧਿਤ ਬਾਰਾਂ ਠਿਕਾਣਿਆਂ ਤੇ ਛਾਪੇ ਮਾਰੇ। ਛਾਪੇ ਦੌਰਾਨ ਮਿਲੇ ਦਸਤਾਵੇਜ਼, ਕੰਪਿਊਟਰ ਦੀ ਹਾਰਡ ਡਿਸਕ, ਮੋਬਾਈਲ ਫੋਨ ਵੀ ਈਡੀ ਨੇ ਆਪਣੇ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਵਿਜੀਲੈਂਸ ਉਹਨਾਂ ਨੂੰ ਤਲਾਸ਼ ਕਰ ਰਹੀ ਸੀ। ਖਬਰ ਇਹ ਵੀ ਮਿਲੀ ਹੈ ਕਿ ਮਹਿੰਦਰ ਸਿੰਘ ਆਸਟ੍ਰੇਲੀਆ ਫਰਾਰ ਹੋ ਚੁੱਕੇ ਨੇ। ਮਾਇਆਵਤੀ ਦੇ ਸ਼ਾਸਨ ਕਾਲ ਦੌਰਾਨ ਉੱਥੇ ਇੱਕ ਚੌਦਾਂ ਸੌ ਕਰੋੜ ਰੁਪਏ ਦਾ ਸਮਾਰਕ ਘੁਟਾਲਾ ਸੀ, ਉਹਦੇ 'ਚ ਵੀ ਉਹਦਾ ਨਾਮ ਹੈ। ਜਦੋਂ ਯੂਪੀ ਦੇ ਵਿੱਚ ਯੋਗੀ ਅਦਿੱਤਿਆਨਾਥ ਦੀ ਸਰਕਾਰ ਬਣ ਜਾਂਦੀ ਹੈ, ਫਿਰ ਉਹ ਇਹ ਕਾਰਵਾਈ ਦੇ ਆਦੇਸ਼ ਦਿੰਦੇ ਨੇ ਤੇ ਉਸ ਤੋਂ ਬਾਅਦ ਇਹ ਜਿਹੜੀਆਂ ਪਰਤਾਂ ਇਹ ਖੁੱਲ੍ਹਣੀਆਂ ਸ਼ੁਰੂ ਹੋ ਚੁੱਕੀਆਂ ਤੇ ਮਹਿੰਦਰ ਸਿੰਘ ਉਹ ਇਸ ਸਮੇਂ ਮੰਨਿਆ ਜਾ ਰਿਹਾ ਕਿ ਆਸਟ੍ਰੇਲੀਆ ਫਰਾਰ ਹੋ ਚੁੱਕੇ, ਲੇਕਿਨ ਉਹਦੇ ਘਰੋਂ ਕਾਫੀ ਗਹਿਣਾ ਗੱਟਾ ਤੇ ਪੈਸੇ ਮਿਲੇ ਨੇ। ਉੱਨੀ ਸੌ ਅਠੱਤਰ ਬੈਚ ਦੇ ਅਧਿਕਾਰੀ ਸਨ ਮਹਿੰਦਰ ਸਿੰਘ। ਔਰ ਸੁਰਿੰਦਰਪਾਲ ਸਿੰਘ ਮਾਨ, ਜੋ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਨੇਤਾ ਸਨ, ਤੇ ਸੁਰਿੰਦਰਪਾਲ ਸਿੰਘ ਜਿੱਥੇ ਉਹਨਾਂ ਨੇ ਆਪਣੀ ਸਿਆਸੀ ਪਹੁੰਚ ਕਰਕੇ ਆਪਣੇ ਜਵਾਈ ਰਾਜਾ ਨੂੰ ਪੰਜ ਸਾਲ ਪੰਜਾਬ ਦੇ ਵਿੱਚ ਮਲਾਈਦਾਰ ਮਹਿਕਮਿਆਂ ਤੇ ਅਹੁਦੇ ਦਵਾਏ ਨੇ। ਖੁਦ ਸੁਰਿੰਦਰਪਾਲ ਸਿੰਘ ਮਾਨ ਬਿਜਲੀ ਬੋਰਡ ਦੇ ਵਿੱਚ ਪ੍ਰਬੰਧਕੀ ਮੈਂਬਰ ਦੇ ਤੌਰ ਤੇ ਵੀ ਕੰਮ ਕਰ ਚੁੱਕੇ ਹੈਗੇ ਨੇ। ਪ੍ਰਬੰਧਕੀ ਮੈਂਬਰ ਕਾਫੀ ਇੱਕ ਪਾਵਰਫੁਲ ਅਹੁਦਾ ਮੰਨਿਆ ਜਾਂਦਾ, ਇੱਕ ਪੋਲੀਟੀਕਲ ਪੋਸਟ ਮੰਨੀ ਜਾਂਦੀ ਹੈ। ਚੇਅਰਮੈਨ ਤੋਂ ਬਾਅਦ ਅਗਰ ਕਿਸੇ ਦੀ ਬਿਜਲੀ ਬੋਰਡ ਦੇ ਵਿੱਚ ਵੁੱਕਤ ਹੁੰਦੀ ਸੀ, ਉਹ ਪ੍ਰਬੰਧਕੀ ਮੈਂਬਰ ਹੁੰਦਾ ਸੀ। ਉਸ ਪ੍ਰਬੰਧਕੀ ਮੈਂਬਰ ਅਹੁਦੇ ਤੇ ਸੁਰਿੰਦਰਪਾਲ ਸਿੰਘ ਮਾਨ ਹੋਣੀ ਰਹਿ ਚੁੱਕੇ ਨੇ। ਲੇਕਿਨ ਫਿਲਹਾਲ ਮਹਿੰਦਰ ਸਿੰਘ ਦੇ ਘਰੋਂ ਈਡੀ ਨੂੰ ਕਾਫੀ ਕੁਝ ਮਿਲਿਆ। ਹੁਣ ਸਵਾਲ ਹੈ ਕਿ ਕੀ ਮਹਿੰਦਰ ਸਿੰਘ ਸੇਵਾ ਮੁਕਤ ਆਈਏਐਸ ਆਫੀਸਰ ਗ੍ਰਿਫਤਾਰ ਹੋਣਗੇ?
ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।